ਤੀਆਂ ਵੇ ਲਵਾਉਣ ਵਾਲਿਆ, ਤੇਰਾ ਹੋਵੇ ਵੇ ਸੁਰਗ ਵਿੱਚ ਵਾਸਾ। ਜਿੱਥੇ ਕੁੜੀਆਂ ਇਕੱਠੀਆਂ ਹੁੰਦੀਆਂ ਨੇ, ਚਿੜੀਆਂ ਹੁੰਦੀਆਂ ਨੇ, ਉੱਥੇ ਰੌਣਕਾਂ ਹੁੰਦੀਆਂ ਨੇ।
Welcome ਕਰਦੇ ਹਾਂ ਸਾਰਿਆਂ ਦਾ ਆਪਣੇ ਚੈਨਲ Punjabi Raju Family ਤੇ। ਉਮੀਦ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਸਮਰਾਲੇ ਲਾਗੇ ਸਾਂਝਾ ਘਰ ਆ, ਇੱਥੇ ਤੀਆਂ ਮਨਾਈਆਂ ਜਾ ਰਹੀਆਂ ਸੀ ਤੇ ਫੈਮਿਲੀ ਨੂੰ ਲੈ ਕੇ ਆਏ ਹਾਂ ਆਪਾਂ ਇੱਥੇ। ਤੇ ਬਹੁਤ ਜ਼ਿਆਦਾ ਰੌਣਕਾਂ ਨੇ ਇੱਥੇ। ਦੇਖੋ ਤੁਸੀਂ ਇੱਧਰ ਨੂੰ, ਬੱਚੇ ਆਏ ਹੋਏ ਨੇ, ਮੇਰੀਆਂ ਭੈਣਾਂ ਤੇ ਬਜ਼ੁਰਗ ਮਾਤਾ ਆਈਆਂ ਨੇ ਸਾਰੇ। ਬਹੁਤ ਹੀ ਖੁਸ਼ੀਆਂ ਭਰਿਆ ਮਾਹੌਲ ਬਣਿਆ ਹੋਇਆ ਇੱਥੇ ਤੇ ਬਹੁਤ ਹੀ ਵਧੀਆ ਮੌਸਮ ਵੀ ਆ। ਇੱਧਰ ਹੀ ਆ ਜਾਓ।
ਤੁਰਦੀ ਤੁਰਦੀ ਗਿਰ ਗਈ ਭਾਈ ਦਾਦੀ ਜਲੇਬੀਆਂ ਦੀ ਕੜਾਹੀ 'ਚ। ਜਲੇਬੀ ਵਾਲੇ ਭਾਈ ਨੇ ਉਹਨਾਂ ਨੂੰ ਦੇਖਿਆ ਨੀ। ਕਦੇ ਰੱਖਤਾ ਇੱਧਰ ਨੂੰ, ਕਦੇ ਰੱਖਤਾ ਇੱਧਰ ਨੂੰ। ਫੇਰ ਜਲੇਬੀ ਵਾਲੇ ਭਾਈ ਨੇ ਰੱਖਤਾ ਉਹਨਾਂ ਨੂੰ ਕੋਠੇ ਤੇ। ਜਦ ਦਾਦਾ ਜੀ ਲੱਭਣ ਤੇ ਫਿਰਨ, ਮੇਰੀ ਭਾਗਵਾਨ ਕਿੱਥੇ ਆ, ਜਦ ਉਹਨਾਂ ਦੀ ਨਿਗਾਹ ਪਈ ਕੋਠੇ ਤੇ, ਉਹਨਾਂ ਚਿਪੜੇ ਹੋਏ ਭਾਈ ਕਾਂ। ਫਿਰ ਦਾਦਾ ਜੀ ਨੇ ਪਤਾ ਕੀ ਕਿਹਾ? ਕਾਂ ਮੇਰੇ ਜੋਗੀ ਛੱਡੀਏ ਕਿ ਨਾ, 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 ਮੇਰੇ ਜੋਗੀ ਛੱਡੀਏ ਕਿ ਨਾ।
ਗਿੱਧਾ ਪਾਓ ਬਈ ਸਾਰੇ, ਗਿੱਧਾ ਪਾਓ, ਤਾਂ ਹੀ ਗਿੱਧਾ ਉੱਠੂ। ਗਿੱਧਾ ਪਾਓ ਸਾਰੇ।
ਤੇ ਮੁੰਡਾ ਜੰਮਿਆ, ਨਾਂ ਰੱਖਿਆ ਗੁਰਦਿੱਤਾ, ਪੰਜੀਰੀ ਪਾਵਾਂਗੇ।
ਵਾਹਿਗੁਰੂ ਨੇ ਦਿੱਤਾ ਪੰਜੀਰੀ।
ਕਦੇ ਨਾ ਕਦੇ ਤੇਰੇ ਖੱਟੇ ਮਿੱਠਾ ਕੇ ਮੈਂ ਜੇਠ ਨੇ ਕਾਰੀ ਵਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦੀ ਸੂਤ ਦੀ ਅੱਡੀ। ਜੇ ਤੂੰ ਕੋਲ ਨਾ ਹੁੰਦਾ ਮੈਂ ਵੀ ਮਾਰਦੀ ਜੁੱਤੀ, ਜੇ ਤੂੰ ਕੋਲ ਨਾ ਹੁੰਦਾ ਮੈਂ ਮਾਰਦੀ ਜੁੱਤੀ, ਜੇ ਤੂੰ ਕੋਲ ਨਾ ਹੁੰਦਾ ਮਾਰਦੀ ਜੁੱਤੀ, ਜੇ ਤੂੰ ਕੋਲ ਨਾ ਹੁੰਦਾ ਮੈਂ ਵੀ ਮਾਰਦੀ ਜੁੱਤੀ। ਇਹਦਾ ਨੀ ਜਦੋਂ ਲੜਦਾ ਤੇ ਲੈ ਦੇ ਲੈ ਦੇ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਕਾਰੇ ਦਾ, ਨੀ ਜਦੋਂ ਪਾਉਂਦੀ ਤਾਂ ਬਹਿ ਜਾ ਬਹਿ ਜਾ ਕਰੇ, ਨੀ ਜਦੋਂ ਪਾਉਂਦੀ ਤਾਂ ਬਹਿ ਜਾ ਬਹਿ ਜਾ ਕਰੇ ਦਾ, ਨੀ ਜਦੋਂ। ਸੱਸ ਮੇਰੀ ਕਰਦੀ ਕਾਲੇ ਵਾਲ, ਸੱਸ ਮੇਰੀ ਕਰਦੀ ਕਾਲੇ ਵਾਲ, ਸੱਸ ਮੇਰੀ ਤੁਰਦੀ ਹਿਰਨੀ ਦੀ ਚਾਲ, ਸੱਸ ਮੇਰੀ ਤੁਰਦੀ ਹਿਰਨੀ ਦੀ ਚਾਲ, ਸੱਸ ਮੇਰੀ ਦੀਆਂ ਸਿਫਤਾਂ ਲੱਖਾਂ, ਇੱਕ ਗੱਲ ਕਿਵੇਂ ਲੁਕੋ ਕੇ ਰੱਖਾਂ। ਕਿਹੜੀ? ਮੈਂ ਤਾਂ ਦੱਸਦੀ ਨੂੰਹ ਦੀ ਸੰਗ ਕੁੜੇ, ਮੇਰੀ ਸੱਸ ਦੇ ਨੱਕ ਦੀ ਦੰਦ ਕੁੜੇ, ਮੇਰੀ ਸੱਸ ਦੇ ਨੱਕ ਦੀ ਦੰਦ ਕੁੜੇ, ਮੇਰੀ ਸੱਸ ਦੇ ਨੱਕ ਦੀ ਦੰਦ ਕੁੜੇ। ਵਗਦੀ ਰਾਵੀ ਦੇ ਵਿੱਚ ਗੋਲ।
Thank you, ਧੰਨਵਾਦ। ਅਸੀਂ ਮੇਰੇ ਸਾਡੇ ਘਰ।
ਜਿਹੜੀਆਂ ਪੂਰੀ ਕਰੀ ਬਹੁਤ। ਹੁਣ ਉਹ ਪਵਾ ਕੇ ਦੇਣ ਲੱਗੇ।
ਹਾਂਜੀ, ਤੁਸੀਂ?
ਆਪਣਾ ਘਰ। ਹਾਂਜੀ, ਆਪਣਾ ਘਰ।
ਆਪਣਾ ਘਰ।
ਹਾਂਜੀ, ਅਸੀਂ ਆਪਣਾ ਘਰ।
ਹਾਂਜੀ, ਗੁਰਪ੍ਰੀਤ ਭੰਗੂ ਜੀ, ਤੁਸੀਂ ਦੱਸੋ।
ਆਹ ਦੇਖੋ ਸਾਂਝਾ ਘਰ।
ਇਹ ਵੀ ਆਪਾਂ ਬਾਅਦ ਵਿੱਚ ਐਡ ਲੈਣਾ।
ਜਿਹੜਾ ਉਹ ਬਣਾਇਆ ਉਹ ਵੀ ਸਾਂਝਾ ਹੀ ਹੈ।
ਹਾਂਜੀ, ਉਹ ਸਾਨੂੰ ਪਤਾ ਜੀ, ਉਹ ਵੀ ਸਾਂਝਾ। ਹਾਂਜੀ, ਜਿੰਨੇ ਵੀ ਸਾਰੇ ਇੱਥੇ ਗੈਸਟ।
ਇੱਕ ਔਰਤ ਮੈਨੂੰ ਲੱਗਦਾ ਜਿਹੜੀ ਘਰ 'ਚ ਰਹਿੰਦੀ ਹੈ, ਸਾਰੇ ਪਰਿਵਾਰ ਨਾਲ ਰਹਿੰਦੀ ਹੈ, ਉਹਦਾ ਘਰ ਉਦੋਂ ਸਾਂਝਾ ਜਦੋਂ ਸਾਰੇ ਪਰਿਵਾਰ ਨਾਲ ਰਹਿੰਦੀ ਹੈ। ਜਦੋਂ ਇਹ ਸੋਚਦੀ ਹੈ ਮੈਂ ਇਕੱਲੀ ਰਹਿਣਾ, ਉਦੋਂ ਉਹ ਇਕੱਲਾ ਘਰ ਹੁੰਦਾ।
ਹਾਂਜੀ, ਬਾਕੀ ਜਿੰਨੇ ਵੀ ਇੱਥੇ ਆਏ ਨੇ ਸਾਰੇ, ਮੈਂ ਵੀ ਕਹਿੰਦੀ ਹਾਂ ਮੈਂ ਆਪਣਾ ਘਰ ਬਣਾਇਆ, ਮੇਰੇ ਘਰ ਵਾਲਾ ਵੀ ਕਹੂਗਾ ਮੈਂ ਆਪਣਾ ਘਰ ਬਣਾਇਆ। ਤੇ ਸਾਡੇ ਇੱਕ ਚਰਨਜੀਤ ਵੀਰ ਜੀ ਨੇ, ਮੈਂ ਉਹਨਾਂ ਦਾ ਸ਼ੁਕਰਾਨਾ ਕਰਦੀ ਹਾਂ, ਪਹਿਲਾਂ ਤਾਂ ਸ਼ੁਕਰਾਨਾ ਕਰਦੀ ਹਾਂ ਵੀ ਉਹਨਾਂ ਨੂੰ ਇੱਕ ਜੀਵਨ ਸਾਥਣ ਇੰਨੀ ਵਧੀਆ ਮਿਲੀ ਆ। ਨਹੀਂ ਤੇ ਅੱਜ ਕੱਲ੍ਹ ਦੀਆਂ ਨੇ ਜੇ ਚਾਰ ਪ੍ਰਾਹੁਣੇ ਆ ਜਾਣ ਤਾਂ ਉਹਨਾਂ ਨੂੰ ਇਹ ਹੋ ਜਾਂਦਾ ਵੀ ਬਾਹਰੋਂ ਹੀ ਖਾਣਾ ਹੋ ਜਾਵੇ, ਮੇਰੇ ਤੋਂ ਨਹੀਂ ਬਣਾਇਆ ਜਾਣਾ। ਤੇ ਉਹਨਾਂ ਨੂੰ ਇਹ ਵੀ ਹੋ ਜਾਂਦਾ ਵੀ ਅੱਜ ਸ਼ਾਇਦ ਮੈਂ ਕਿਤੇ ਬਹਾਨਾ ਲਾ ਕੇ ਪੇਕੀ ਚਲੇ ਜਾਵਾਂ, ਇਹਦੇ ਰਿਸ਼ਤੇਦਾਰਾਂ ਨੇ ਆਉਣਾ। ਪਰ ਇੱਕ ਮੈਂ ਕਹਿੰਦੀ ਹਾਂ ਵੀਰ ਜੀ ਧੰਨਵਾਦ ਤੁਹਾਡਾ ਤੇ ਦੀਦੀ ਦਾ, ਜਿਨ੍ਹਾਂ ਨੇ ਤੁਹਾਡਾ ਮਿਲਾਪ ਕਰਾਇਆ, ਧੰਨਵਾਦ ਉਹਨਾਂ ਦਾ। ਦੂਜਾ ਧੰਨਵਾਦ, ਉਹੀ ਤਾਂ ਕਹਿੰਦੀ ਹਾਂ ਜੀ, ਪਹਿਲਾਂ ਤਾਂ ਇਹਨਾਂ ਨੂੰ ਜੰਮਣ ਵਾਲਿਆਂ ਦੇ ਕੋਟਨ ਕੋਟ ਪ੍ਰਣਾਮ। ਦੂਜਾ ਜੰਮਣ ਵਾਲਾ ਸਾਡੀ ਭੈਣ ਹਰਮਿੰਦਰ ਕੌਰ ਜੀ, ਵੀ ਜਿਨ੍ਹਾਂ ਨੇ ਇਹਨਾਂ ਦਾ ਮੇਲ ਕਲਾਇਆ ਤੇ ਸਾਡੇ ਵਰਗਿਆਂ ਨੂੰ ਸਾਂਝੇ ਘਰ 'ਚ ਆਉਣ ਦੇ ਸੱਦੇ ਆਪ ਦਿੰਦੇ ਨੇ ਤੇ ਸਾਨੂੰ ਰਿਕਾਰਡਿੰਗਾਂ ਵੀ ਭੇਜੀਆਂ ਨੇ ਸਪੈਸ਼ਲ ਸਾਂਝੇ ਘਰ 'ਚੋਂ। ਅੱਜ ਕੱਲ੍ਹ ਹਰ ਇੱਕ ਆਪਣਾ ਘਰ ਬਣਾਉਂਦਾ, ਇੱਕ ਨੇ ਇਹ ਸਾਡੀ ਜੋੜੀ। ਵਾਹਿਗੁਰੂ।
ਇਹਨਾਂ ਨੂੰ ਦਿਨ ਚੌਗਣੀ ਰਾਤ ਚੌਗਣੀ ਤੇ ਸਾਡੀਆਂ ਵੀ ਉਮਰਾਂ ਲਾਵੇ, ਜਿਨ੍ਹਾਂ ਨੇ ਸਾਂਝੇ ਘਰ ਦੇ ਵਿੱਚ ਪਤਾ ਨਹੀਂ ਕਿੱਥੋਂ ਕਿੱਥੋਂ ਭੈਣਾਂ ਆ ਕੇ ਇਕੱਠੀਆਂ ਹੋਈਆਂ ਨੇ, ਜਿਨ੍ਹਾਂ ਨੇ ਅੱਜ ਤੋਂ ਬਾਅਦ ਸ਼ਾਇਦ ਲੋਹੜੀ ਨੂੰ ਪ੍ਰੋਗਰਾਮ ਹੋਵੇ ਤਾਂ ਦੁਬਾਰਾ ਇਕੱਠੇ ਹੋਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਂਝੇ ਘਰ ਦੇ ਵਿੱਚ ਸਾਰਿਆਂ ਦੇ ਸਵਾਗਤ ਕਰਨ ਦਾ ਤੇ ਵਧੀਆ ਖਾਣਾ ਪੀਣਾ, ਸਾਨੂੰ ਮੈਡਮ ਗੁਰਪ੍ਰੀਤ ਭੰਗੂ ਜੀ ਨੂੰ ਮਿਲਣ ਦਾ ਮੌਕਾ ਮਿਲਦਾ। ਬਾਕੀ ਸਾਡੇ ਬੱਚੇ ਤਾਂ ਇਹ ਸੋਚਦੇ ਨੇ ਅਸੀਂ ਫਿਲਮਾਂ ਵਾਲੀ ਉਹ ਦੇਖਣੀ ਆ, ਉਹ ਬਹੁਤ ਲੜਾਕੀ ਬੁੜੀ ਆ, ਪਰ ਅੱਜ ਸਾਨੂੰ ਪਤਾ ਲੱਗਦਾ ਸਾਡੀ ਮੈਡਮ ਬਹੁਤ ਸਾਊ ਹੈ ਤੇ ਸੋਹਣੇ ਸੁਭਾਅ ਦੇ ਨੇ। ਧੰਨਵਾਦ ਗੁਰਪ੍ਰੀਤ ਭੰਗੂ ਜੀ।
ਲੜਾਕੀ ਹੁਣੇ ਲੜਕੇ ਜੀ ਮੇਰੇ ਨਾਲ।
ਭੈਣ ਭਰਾ ਦਾ ਜੀ ਹੁੰਦਾ, ਇਹ ਵੀ ਲੜਾਈ ਜ਼ਰੂਰੀ ਆ, ਜਿੰਨਾ ਲੜਾਂਗੇ ਉਨਾ ਪਿਆਰ ਵਧੂਗਾ।
ਦੇਖੋ, ਅੱਜ 16 ਤਰੀਕ ਹੈ, ਸੰਗਰਾਂਦ ਵੀ ਹੈ, ਜਨਮ ਅਸ਼ਟਮੀ ਵੀ ਹੈ। ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਤੇ ਅੱਜ ਇਸ ਗੱਲ ਦੀ ਵੀ ਮੁਬਾਰਕਬਾਦ ਕਿ ਅੱਜ ਭਾਦੋਂ ਚੜ੍ਹ ਗਈ। ਕਹਿੰਦੇ ਹਨ ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਤੇ ਅਗਲੀ ਗੱਲ ਮੈਂ ਇਹ ਕਹੂੰ, ਤੀਆਂ ਵੇ ਲਵਾਉਣ ਵਾਲਿਆ ਤੇਰਾ ਹੋਵੇ ਵੇ ਸੁਰਗ ਵਿੱਚ ਵਾਸਾ। ਤੇ ਇਹ ਸਾਡੀਆਂ ਲੋਕ ਬੋਲੀਆਂ ਨੇ। ਸੋ ਜਿੱਥੇ ਕੁੜੀਆਂ ਇਕੱਠੀਆਂ ਹੁੰਦੀਆਂ ਨੇ, ਚਿੜੀਆਂ ਹੁੰਦੀਆਂ ਨੇ, ਉੱਥੇ ਰੌਣਕਾਂ ਹੁੰਦੀਆਂ ਨੇ ਤੇ ਉਹ ਜਗ੍ਹਾ ਵੀ ਭਾਗਾਂ ਵਾਲੀ ਹੁੰਦੀ ਹੈ। ਸੋ ਸਾਂਝਾ ਘਰ ਭਾਗਾਂ ਵਾਲਾ, ਜਿੱਥੇ ਆਪਾਂ ਸਾਰੇ ਇਕੱਠੇ ਹੁੰਦੇ ਆ ਤੇ ਇਹੋ ਜਿਹੇ ਮੇਲੇ ਲੱਗਦੇ ਰਹਿਣ। ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ।